ਫਿਰ ਅੰਤ ਸਮੇਂ ਜਦੋਂ ਜਿਨ੍ਹਾਂ ਮਹਿਲਾਂ ਦੇ ਵਿੱਚ ਸਾਰਾ ਜੀਵਨ ਗੁਜ਼ਾਰਿਆ ਹੁੰਦਾ ਹੈ, ਉਹ ਛੱਡ ਕੇ ਜਾਣਾ ਪੈਂਦਾ ਹੈ। ਲੋਕ ਕਹਿੰਦੇ ਨੇ, ਕੱਢੋ ਭਾਈ ਬਾਹਰ, ਹੁਣ ਇਹਨੂੰ ਸ਼ਮਸ਼ਾਨ ਘਾਟਾਂ ਵੱਲ ਲੈ ਕੇ ਚੱਲੋ। ਬੋਲੋ ਸਤਨਾਮ। ਜਿਹੜੇ ਮਹਿਲਾਂ 'ਚ ਗੁਜ਼ਾਰੀ ਉਮਰਾਂ ਸਾਰੀ, ਇੱਕ ਘੜੀ ਰਹਿਣਾ ਨਾ ਮਿਲੇ। ਜਿਹੜੇ ਮਹਿਲਾਂ 'ਚ ਗੁਜਾਰੀ ਉਮਰਾਂ ਸਾਰੀ, ਇੱਕ ਘੜੀ ਰਹਿਣਾ ਨਾ ਮਿਲੇ। ਜਿਹੜੇ ਮਹਿਲਾਂ 'ਚ, ਜਿਹੜੇ ਮਹਿਲਾਂ 'ਚ ਗੁਜਾਰੀ ਉਮਰਾਂ ਸਾਰੀ, ਇੱਕ ਘੜੀ ਰਹਿਣਾ ਨਾ ਮਿਲੇ। ਜਿਹੜੇ